ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਤਨਾਮ ਸਿੰਘ ਤੁਹਾਡੇ ਨਾਲ ਅੱਜ ਇੱਕ ਛੋਟੀ ਜਾਣਕਾਰੀ ਸਾਂਝੀ ਕਰਨੀ ਸੀਗੀ। ਜੋ ਵੀ S S C G D ਦੇ ਵਿੱਚ ਪੋਸਟਾਂ ਆਈਆਂ ਹੋਈਆਂ ਨੇਗੀਆਂ, ਉਹਦੇ ਵਿੱਚ ਕੀ ਸਿਲੇਬਸ ਰਹੂਗਾ, ਕੀ ਉਹਦਾ ਐਗਜ਼ਾਮ ਪੈਟਰਨ ਰਹੂਗਾ। ਮੈਂ ਇਸ ਵੀਡੀਓ ਦੇ ਵਿੱਚ ਪੂਰੇ ਦੇ ਪੂਰੇ ਨੋਟੀਫਿਕੇਸ਼ਨ ਨੂੰ ਸ਼ਾਰਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਕਿਰਪਾ ਕਰਕੇ ਤੁਸੀਂ ਇਹ ਵੀਡੀਓ ਜ਼ਰੂਰ ਸੁਣਿਓ, ਸਿਰਫ ਦੋ ਕੁ ਮਿੰਟ ਦੀ ਵੀਡੀਓ ਹੋਊਗੀ। ਤਾਂ ਇਹਦੇ ਵਿੱਚ S S C G D ਦੀ ਜੋ ਫੁੱਲ ਫਾਰਮ ਹੁੰਦੀ ਆ, ਉਹ Staff Selection Commission General Duty ਹੈ। ਟੋਟਲ ਪੋਸਟਾਂ ਉਨਤਾਲੀ ਹਜ਼ਾਰ ਚਾਰ ਸੌ ਇਕਿਆਸੀ ਪੋਸਟਾਂ ਨੇ, ਜਿਹਦੇ ਵਿੱਚ ਮੇਲ ਪੈਂਤੀ ਹਜ਼ਾਰ ਛੇ ਸੌ ਬਾਰਾਂ ਅਤੇ ਜਿਹੜੀਆਂ ਫੀਮੇਲ ਨੇ ਉਹ ਅਠੱਤੀ ਸੌ ਉਣਹੱਤਰ ਨੇਗੀਆਂ। ਉਮਰ ਇਹਦੇ ਵਿੱਚ ਅਠਾਰਾਂ ਤੋਂ ਤੇਈ ਸਾਲ ਮੰਗੀ ਹੋਈ ਆ। ਬਾਕੀ ਛੋਟ ਵੀ ਹੈਗੀ ਹੈਗੀ, ਐਸ ਸੀ ਕੈਟਾਗਰੀ ਦੇ ਲਈ ਪੰਜ ਸਾਲ ਦੀ, ਓ ਬੀ ਸੀ ਦੇ ਲਈ ਤਿੰਨ ਸਾਲ ਦੀ, ਬਾਕੀ ਹੋਰ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦੇ ਨੇ, ਜੋ ਐਕਸ ਸਰਵਿਸਮੈਨ ਨੇ, ਉਹਨਾਂ ਲਈ ਵੀ ਹੋਏ। ਇਹਦੇ ਵਿੱਚ ਯੋਗਤਾ ਹੈ ਜੋ ਦਸਵੀਂ ਪਾਸ ਹੈ। ਇਹਦੀ ਵੈਬਸਾਈਟ ਤੁਸੀਂ ਦੇਖ ਸਕਦੇ ਹੋ W W W dot S S C dot N I C dot in। ਇਹ ਅਲੱਗ-ਅਲੱਗ ਅੱਗੇ ਵੀ ਬਹੁਤ ਮਹਿਕਮੇ ਨੇ, ਜਿਵੇਂ B S F, C I S F, C R P F, S S B, I T B P, A R, S S F, N S B। ਤਾਂ ਨੈਕਸਟ ਸਲਾਈਡ ਦੇ ਵਿੱਚ ਵੀ ਦੇਖੋ ਤੁਸੀਂ, ਇਹਦੀ ਜੋ ਲਾਸਟ ਡੇਟ ਹੈ ਉਹ ਚੌਦਾਂ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਹੈ। ਇਸ ਦੀ ਫੀਸ ਸਿਰਫ ਜਨਰਲ ਕੈਟਾਗਰੀ ਦੇ ਵਿੱਚ ਜੋ ਬੋਆਏਜ਼ ਨੇ, ਮੁੰਡੇ ਨੇ, ਸਿਰਫ ਉਹਨਾਂ ਲਈ ਸੌ ਰੁਪਏ ਫੀਸ ਹੈ। ਬਾਕੀ ਲੜਕੀਆਂ ਲਈ ਅਤੇ ਐਸ ਸੀ ਕੈਟਾਗਰੀ ਲਈ ਜਾਂ ਕਿਸੇ ਹੋਰ ਕੈਟਾਗਰੀ ਲਈ ਕਿਸੇ ਲਈ ਕੋਈ ਫੀਸ ਨਹੀਂ। ਸਿਰਫ ਜਨਰਲ ਦੇ ਵਿੱਚ ਜੋ ਲੜਕੇ ਨੇ, ਸਿਰਫ ਉਹਨਾਂ ਦੀ ਸੌ ਰੁਪਏ ਫੀਸ ਹੈ। ਇਹਦੇ ਵਿੱਚ ਜੋ ਪੇ ਸਕੇਲ ਰਹੂਗਾ, ਅਪਰੋਕਸੀਮੇਟਲੀ ਵੀਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਦੇ ਵਿੱਚ ਵਿੱਚ ਹੋਊਗਾ। ਇਹਦਾ ਜੋ ਐਗਜ਼ਾਮ ਮੋਡ ਹੈ ਉਹ ਸੀ ਬੀ ਟੀ ਹੋਊਗਾ। ਸੀ ਬੀ ਟੀ ਦਾ ਮਤਲਬ ਹੋਊਗਾ ਕੰਪਿਊਟਰ ਬੇਸਡ ਟੈਸਟ, ਯਾਨੀ ਕਿ ਤੁਹਾਡਾ ਪੇਪਰ ਇਹ ਔਨਲਾਈਨ ਹੋਵੇਗਾ, ਆਫਲਾਈਨ ਨਹੀਂ ਹੋਵੇਗਾ ਜੀ। ਨੈਕਸਟ ਦੇਖੋ, ਇਹਦੇ ਵਿੱਚ ਜੋ ਲੈਂਗੁਏਜਸ ਨੇ, ਵੈਸੇ ਤਾਂ ਚਲੋ ਜੋ ਵੀ ਆਪਣੇ ਭਾਰਤ ਦੇ ਵਿੱਚ ਬਾਈ ਭਾਸ਼ਾਵਾਂ ਨੇ, ਉਹਨਾਂ ਦੇ ਵਿੱਚੋਂ ਕਿਸੇ ਵੀ ਭਾਸ਼ਾ ਦੇ ਵਿੱਚ ਅਸੀਂ ਪੇਪਰ ਦੇ ਸਕਦੇ ਹਾਂ, ਬਟ ਜੋ ਪੰਜਾਬ ਦੇ ਵਿੱਚ ਨੇ ਉਹ ਇੰਗਲਿਸ਼, ਹਿੰਦੀ, ਪੰਜਾਬੀ, ਇਹਨਾਂ ਦੇ ਵਿੱਚੋਂ ਆਪਦੀ ਕੋਈ ਵੀ ਭਾਸ਼ਾ ਚੂਜ਼ ਕਰ ਸਕਦੇ ਨੇ। ਇਹਦਾ ਜੋ ਸਿਲੈਕਸ਼ਨ ਪ੍ਰੋਸੈਸ ਰਹੂਗਾ, ਸਭ ਤੋਂ ਪਹਿਲਾਂ ਜਿਵੇਂ ਇੱਕ ਰਿਟਨ ਐਗਜ਼ਾਮ ਹੋਊਗਾ, then ਫਿਰ ਫਿਜ਼ੀਕਲ ਹੋਊਗਾ। ਫਿਜ਼ੀਕਲ ਵੀ ਦੋ ਤਰੀਕੇ ਦਾ ਹੋਊਗਾ, ਇੱਕ ਪੀ ਈ ਟੀ, ਇੱਕ P S T। P E T means physical efficiency test, ਜਿਹਦੇ ਵਿੱਚ ਰੇਸ ਵਗੈਰਾ ਆ ਜਾਂਦੀ ਹੈ। ਅਤੇ ਉਸ ਤੋਂ ਬਾਅਦ ਫਿਰ ਜਿਵੇਂ ਇੱਕ ਫਿਜ਼ੀਕਲ ਸਟੈਂਡਰਡ ਟੈਸਟ ਹੋਊਗਾ, ਜਿਹਦੇ ਵਿੱਚ ਤੁਹਾਡਾ ਕੁਛ ਮੇਜ਼ਰਮੈਂਟ ਹੋਊਗੀ, ਜਿਵੇਂ ਚੈਸਟ ਵਗੈਰਾ ਹੋਊਗੀ, ਅਤੇ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਨੈਕਸਟ ਪ੍ਰੋਸੈਸ। Then ਫਿਰ ਨੈਕਸਟ ਸਟੈਪ ਹੈ ਮੈਡੀਕਲ ਟੈਸਟ ਹੋਊਗਾ, ਯਾਨੀ ਕਿ ਸ਼ੋਰਟ 'ਚ ਉਹਨੂੰ ਤੁਸੀਂ ਐਮ ਟੀ ਕਹਿ ਸਕਦੇ ਹੋ। ਥਰਡ ਯਾਨੀ ਕਿ ਫੋਰਥ ਸਲਾਈਡ ਦੇ ਵਿੱਚ ਦੇਖੋ, ਸਿਲੇਬਸ ਇਹਦਾ ਜੋ ਰਹੂਗਾ, ਇਹਦੇ ਵਿੱਚ ਮੈਥ ਵੀਹ ਨੰਬਰ ਦਾ, ਸੌਰੀ, ਇਹਦੇ ਵਿੱਚ ਮੈਥ ਦੇ ਜੋ ਵੀਹ ਕੁਐਸਚਨ ਹੋਣਗੇ, ਰੀਜ਼ਨਿੰਗ ਦੇ ਵੀਹ ਕੁਐਸਚਨ ਹੋਣਗੇ, ਜੀਕੇ ਦੇ ਵੀਹ ਕੁਐਸਚਨ, ਇੰਗਲਿਸ਼ ਦੇ ਅਤੇ ਜਾਂ ਫਿਰ ਹਿੰਦੀ ਦੇ ਵੀਹ ਕੁਐਸਚਨ, ਯਾਨੀ ਕਿ ਦੋ ਭਾਸ਼ਾਵਾਂ ਦੇ ਵਿੱਚ ਤੁਹਾਨੂੰ ਇੱਕ ਭਾਸ਼ਾ ਚੁਣਨੀ ਹੋਵੇਗੀ। ਟੋਟਲ ਇਹ ਅੱਸੀ ਕੁਐਸਚਨ ਹੋਣਗੇ।
ਅੱਸੀ ਤੋਂ ਇਲਾਵਾ ਟੋਟਲ ਜਿਹੜੇ ਇਹਦੇ ਨੰਬਰ ਨੇ, ਮਾਰਕਸ ਨੇ, ਉਹ ਟੋਟਲ ਇੱਕ ਸੌ ਸੱਠ ਨੰਬਰਾਂ ਦਾ ਪੇਪਰ ਹੋਊਗਾ, ਯਾਨੀ ਕਿ ਦੋ ਨੰਬਰਾਂ ਦਾ ਇੱਕ ਕੁਐਸਚਨ ਹੋਊਗਾ। ਐਮ ਸੀ ਕਿਊ ਹੋਊਗਾ, ਮਲਟੀਪਲ ਚੋਇਸ ਕੁਐਸਚਨ ਹੈ, ਠੀਕ ਹੈ ਜੀ। ਨੈਗੇਟਿਵ ਮਾਰਕਿੰਗ ਹੈਗੀ ਹੈ ਇਹਦੇ ਵਿੱਚ ਜ਼ੀਰੋ ਪੁਆਇੰਟ ਪੱਚੀ ਮਾਰਕਸ ਦੀ। ਇਹਦੀ ਮੈਂ ਜੋ ਡਿਟੇਲ ਸੀ ਤੁਹਾਨੂੰ ਸ਼ੋਰਟ 'ਚ ਦੱਸਣ ਦੀ ਕੋਸ਼ਿਸ਼ ਕੀਤੀ ਆ। ਕਿਰਪਾ ਕਰਕੇ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਜੋ ਵੀ ਮਤਲਬ ਇਹ ਪੋਸਟ ਨੂੰ ਭਰਨਾ ਚਾਹੁੰਦੇ ਨੇ ਜਾਂ ਜੋ ਮਤਲਬ ਜਿਨ੍ਹਾਂ ਨੇ ਦਸਵੀਂ ਕੀਤੀ ਹੋਈ ਹੈ, ਉਹਨਾਂ ਦੀ ਉਮਰ ਆਉਂਦੀ ਹੈ, ਡਿਫੈਂਸ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਨੇ, ਤੁਸੀਂ ਉਹਨਾਂ ਨਾਲ ਇਹ ਪੋਸਟ ਸ਼ੇਅਰ ਕਰ ਦਿਓ। ਧੰਨਵਾਦ ਬਹੁਤ ਬਹੁਤ। ਜੇਕਰ ਤੁਹਾਨੂੰ ਇਹ ਪੋਸਟ ਅੱਛੀ ਲੱਗੀ ਤਾਂ ਤੁਸੀਂ ਲਾਈਕ ਵੀ ਕਰ ਦੇਣਾ। Thank you very much.